Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦੇ ਵਾਕਾਂ ਵਿੱਚ ਵਰਤੋਂ ਕਰਾਂਗੇ ਲੱਲੇ ਦੀ, ਠੀਕ ਹੈ? Now let's start. Number first ਹੈ ਲੋਰੀ, ਸੁਲਾਉਣ ਦਾ ਗੀਤ। ਮਾਂ ਬੱਚੇ ਨੂੰ ਸੁਲਾਉਣ ਲਈ ਥਾਪੜਦੀ ਹੋਈ ਲੋਰੀ ਸੁਣਾ ਰਹੀ ਸੀ। ਠੀਕ ਹੈ, ਯਾਨੀ ਕਿ ਲੋਰੀ ਕੀ ਹੈ? ਸੁਲਾਉਣ ਦਾ ਇੱਕ ਗੀਤ ਹੈਗਾ। ਨੈਕਸਟ, ਲੇਨ, ਖਿਡਾਰੀ ਦੇ ਦੌੜਨ ਦਾ ਰਸਤਾ। ਮੈਂ ਸਿਰਫ ਆਪਣੀ ਲੇਨ ਵਿੱਚ ਹੀ ਦੌੜਦਾ ਹਾਂ ਤਾਂ ਕਿ ਮੁਕਾਬਲੇ ਦੇ ਨਿਯਮਾਂ ਦੀ ਪਾਲਣਾ ਕਰਾਂ। ਠੀਕ ਹੈ, ਲੇਨ ਨੂੰ ਇੱਥੇ ਅੰਡਰਲਾਈਨ ਕਰੋਗੇ ਤੁਸੀਂ। ਨੈਕਸਟ ਹੈ ਲਗਨ, ਲਗਾਓ ਜਾਂ ਸ਼ੌਂਕ। ਮੈਂ ਅੱਜ ਕੱਲ੍ਹ ਬੜੀ ਲਗਨ ਨਾਲ ਧਾਰਮਿਕ ਪੁਸਤਕਾਂ ਪੜ੍ਹ ਰਿਹਾ ਹਾਂ। ਯਾਨੀ ਕਿ ਸ਼ੌਂਕ ਦੇ ਨਾਲ, ਇੰਟਰਸਟ ਹੈ ਮੈਨੂੰ ਧਾਰਮਿਕ ਪੁਸਤਕਾਂ ਪੜ੍ਹਨ ਦਾ। ਠੀਕ ਹੈ। ਨੰਬਰ ਫੋਰਥ, ਲਾਡ, ਪਿਆਰ। ਮਾਂ ਬੱਚੇ ਨੂੰ ਲਾਡ ਨਾਲ ਪਾਲਦੀ ਹੈ। ਨੈਕਸਟ ਹੈ ਨੰਬਰ ਫਿਫਥ is ਲੁੱਡੀਆਂ ਪਾਉਣਾ, ਖੁਸ਼ੀ ਨਾਲ ਨੱਚਣਾ ਟੱਪਣਾ। ਸਾਡੀ ਹਾਕੀ ਟੀਮ ਦੇ ਸਾਰੇ ਖਿਡਾਰੀ ਪਾਕਿਸਤਾਨ ਵਿਰੁੱਧ ਮੈਚ ਜਿੱਤ ਕੇ ਲੁੱਡੀਆਂ ਪਾਉਣ ਲੱਗ ਪਏ। ਯਾਨੀ ਕਿ ਉਹ ਬਹੁਤ ਜ਼ਿਆਦਾ ਖੁਸ਼ ਹੋਏ। ਲੁੱਡੀਆਂ ਪਾਉਣਾ ਮਤਲਬ ਖੁਸ਼ ਹੋਣਾ। ਜਦੋਂ ਉਹਨਾਂ ਦੀ ਟੀਮ ਦੇ ਖਿਡਾਰੀਆਂ ਨੇ ਪਾਕਿਸਤਾਨ ਤੋਂ ਜਿੱਤ ਲਿਆ ਤਾਂ ਉਹ ਬਹੁਤ ਜ਼ਿਆਦਾ ਲੁੱਡੀਆਂ ਪਾਉਣ ਲੱਗ ਪਏ। ਨੈਕਸਟ ਹੈ ਲਾਡਲਾ, ਪਿਆਰਾ। ਰਾਮ ਆਪਣੀ ਮਾਂ ਦਾ ਲਾਡਲਾ ਪੁੱਤਰ ਹੈ। ਜਾਂ ਸਾਰੇ ਆਪਣੇ ਮਾਪਿਓ ਦੇ ਲਾਡਲੇ ਪੁੱਤ ਹੁੰਦੇ ਹਨ। ਕੁਛ ਵੀ ਵਾਕ ਬਣਾ ਸਕਦੇ ਤੁਸੀਂ ਇੱਥੇ। ਨੈਕਸਟ ਹੈ ਲਹੂ ਸੁੱਕ ਜਾਣਾ, ਡਰ ਜਾਣਾ। ਸ਼ੇਰ ਨੂੰ ਵੇਖ ਕੇ ਸੁਨੀਲ ਦਾ ਲਹੂ ਸੁੱਕ ਗਿਆ। ਲੰਬੀ ਘਾਲਣਾ, ਸਖਤ ਤੇ ਲੰਬੀ ਮਿਹਨਤ। ਭਾਰਤ ਨੂੰ ਆਜ਼ਾਦੀ ਦੇਸ਼ ਭਗਤਾਂ ਦੀ ਲੰਬੀ ਘਾਲਣਾ ਪਿੱਛੋਂ ਪ੍ਰਾਪਤ ਹੋਈ, ਯਾਨੀ ਕਿ ਬੜੀ ਦੇਰ ਸਖਤ ਮਿਹਨਤ ਕਰਕੇ ਪ੍ਰਾਪਤ ਹੋਈ ਹੈ ਆਜ਼ਾਦੀ। ਨੈਕਸਟ ਨੰਬਰ 9th is ਲੁਪਤ, ਛਪਣ। ਸਾਇੰਸ ਕੁਦਰਤ ਦੇ ਬਹੁਤ ਸਾਰੇ ਲੁਪਤ ਭੇਦਾਂ ਨੂੰ ਪਾਉਣ ਦਾ ਯਤਨ ਕਰ ਰਹੀ ਹੈ। ਲੋੜਵੰਦ, ਜਿਸ ਨੂੰ ਲੋੜ ਹੋਵੇ। ਤੁਹਾਨੂੰ ਆਪਣੀ ਕਮਾਈ ਵਿੱਚੋਂ ਲੋੜਵੰਦਾਂ ਦੀ ਸਹਾਇਤਾ ਕਰਨੀ ਚਾਹੀਦੀ ਹੈ। ਲਾਲਸਾ, ਪ੍ਰਬਲ ਇੱਛਾ। ਰਾਮ ਦੀ ਕਾਰ ਲੈਣ ਦੀ ਬਹੁਤ ਲਾਲਸਾ ਹੈ। ਐਂਡ ਲਾਸਟ, ਲੜਾਈ, ਕਲੇਸ਼ ਜਾਂ ਝਗੜਾ। ਸਾਨੂੰ ਕਦੇ ਵੀ ਲੜਾਈ ਨਹੀਂ ਕਰਨੀ ਚਾਹੀਦੀ। ਠੀਕ ਹੈ, ਅੱਜ ਅਸੀਂ ਲੱਲੇ ਦੇ ਕੀਤੇ, ਹੁਣ ਨੈਕਸਟ ਅਸੀਂ ਕੰਟੀਨਿਊ ਕਰਾਂਗੇ। ਇਹ ਤੁਸੀਂ ਵਾਕਾਂ ਵਿੱਚ ਵਰਤੋਂ ਜਿਹੜੀ ਕਾਪੀ 'ਚ ਕੰਟੀਨਿਊ ਕਰਦੇ ਪਏ, ਉੱਥੇ ਹੀ ਕਰੋਗੇ। ਠੀਕ ਹੈ।